ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਸੀਂ ਇਸ ਵਕਤ ਸਤਲੁਜ ਦਰਿਆ ਦੀਆਂ ਤਸਵੀਰਾਂ ਵੇਖ ਰਹੇ ਹੋ, ਜਿਹੜਾ ਬੇਲੇ ਦੇ ਕੋਲ ਤੋਂ ਹੋ ਕੇ ਲੰਘਦਾ। ਸੋ ਪਿਛਲੇ ਤਿੰਨ ਚਾਰ ਦਿਨਾਂ ਤੋਂ ਬਹੁਤ ਜਿਹੜੇ ਫੇਕ ਚੈਨਲਾਂ ਵਾਲੇ ਆ ਬਲੌਗਰ, ਉਹਨਾਂ ਦੁਆਰਾ ਬਹੁਤ ਹੀ ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਕਿ ਜਿਹੜਾ ਰੋਪੜ ਦੇ ਨਾਲ ਸਤਲੁਜ ਲੰਘ ਰਿਹਾ ਉਹਦਾ ਬੰਨ੍ਹ ਟੁੱਟ ਗਿਆ। ਸੋ ਇਹ ਜਿਸ ਖਬਰਾਂ ਨੂੰ ਦੇਖ ਕੇ ਸਾਡੇ ਜਿਹੜੇ ਪ੍ਰਦੇਸ਼ਾਂ ਵਿੱਚ ਵੀਰ ਬੈਠੇ ਆ ਜਾਂ ਪ੍ਰਦੇਸ਼ਾਂ ਵਿੱਚ ਐਨ ਆਰ ਆਈ ਲੋਕ ਆ ਜਾਂ ਪੰਜਾਬ ਤੋਂ ਜਿਹੜੇ ਦੂਰ ਗਏ ਹੋਏ, ਆਪਣੇ ਪਿੰਡਾਂ ਤੋਂ ਦੂਰ ਗਏ ਹੋਏ ਆ, ਉਹਨਾਂ ਦੇ ਵਿੱਚ ਇੱਕ ਚਿੰਤਾ ਦਾ ਮਾਹੌਲ ਬਣਿਆ ਹੋਇਆ। ਸੋ ਇਸ ਲਈ ਮੈਂ ਸਿੱਧਾ ਇਸ ਵਕਤ ਸਤਲੁਜ ਦਰਿਆ ਤੋਂ ਲਾਈਵ ਆ ਜੀ। ਅੱਜ ਤਰੀਕ ਹੈਗੀ ਆ ਅਠਾਈ ਤਰੀਕ ਹੈ, ਅੱਜ ਦਿਨ ਵੀਰਵਾਰ ਆ। ਸੋ ਤੁਸੀਂ ਮੌਕੇ ਦੀਆਂ ਤਾਜ਼ਾ ਤਸਵੀਰਾਂ ਦੇਖ ਸਕਦੇ ਹੋ। ਇਹ ਵੀ ਜਿਹੜਾ ਪਾਣੀ ਹੁਣ ਵਧਿਆ ਏ, ਇਹ ਵੀ ਪਾਣੀ ਹੁਣ ਤੋਂ ਤਕਰੀਬਨ ਤਿੰਨ ਚਾਰ ਕੁ ਘੰਟੇ ਪਹਿਲਾਂ ਵਧਿਆ। ਇਸ ਤੋਂ ਪਹਿਲਾਂ ਪਾਣੀ ਬਿਲਕੁਲ ਨੋਰਮਲ ਸੀਗਾ। ਸੋ ਇਸ ਤਰ੍ਹਾਂ ਦੀ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਰੋਪੜ ਦੇ ਨਾਲ ਜਿਹੜਾ ਸਤਲੁਜ ਦਰਿਆ ਹੋ ਕੇ ਲੰਘਦਾ ਏ, ਸੋ ਉੱਥੇ ਕੋਈ ਵੀ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੈ, ਹਾਲਾਤ ਬਿਲਕੁਲ ਨੋਰਮਲ ਹੈ। ਸੋ ਜਿਸ ਤਰ੍ਹਾਂ ਦਰਿਆ ਅੱਗੇ ਚੱਲਦਾ ਏ ਉਸੇ ਤਰ੍ਹਾਂ ਚੱਲਦਾ, ਪਰ ਪਾਣੀ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਜ਼ਰੂਰ ਵੱਧ ਹੈਗਾ, ਕਿਉਂਕਿ ਪਿੱਛੇ ਜਿਹੜੀਆਂ ਬਾਰਿਸ਼ਾਂ ਪੈ ਰਹੀਆਂ, ਉਹ ਬਾਰਿਸ਼ਾਂ ਪੈਣ ਦੇ ਕਾਰਨ ਡੈਮ ਦੇ ਵਿੱਚ ਜਿਹੜਾ ਪਾਣੀ ਵੱਧ ਜਾਂਦਾ ਏ। ਸੋ ਉਹ ਪਾਣੀ ਵਧਣ ਕਰਕੇ ਦੋ ਚਾਰ ਗੇਟ ਉਹਨਾਂ ਨੂੰ ਖੋਲ੍ਹਣੇ ਜ਼ਰੂਰ ਪੈ ਰਹੇ ਆ। ਪਾਣੀ ਪਹਿਲਾਂ ਨਾਲੋਂ ਵੱਧ ਜ਼ਰੂਰ ਹੈਗਾ ਸਤਲੁਜ ਦੇ ਵਿੱਚ, ਲੇਕਿਨ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈ। ਕੋਈ ਐਦਾਂ ਦਾ ਕੋਈ ਵੀ ਐਦਾਂ ਦੀ ਗੱਲ ਨਹੀਂ ਹੈ ਜਿਹਦੇ ਨਾਲ ਕਿ ਕੋਈ ਘਬਰਾਉਣ ਵਾਲੀ ਗੱਲ ਹੋਵੇ। ਸੋ ਇੱਧਰ ਆ ਸਾਡੇ ਪਿੰਡ ਦੇ ਹੀ ਬੰਦੇ ਖੜੇ ਆ ਜੀ। ਹੋਰ ਚਾਚਾ ਜੀ, ਕਿੱਦਾਂ ਹੈ ਇਸ ਵਕਤ ਹਾਲਾਤ, ਕਿੱਦਾਂ ਹੈ ਸਤਲੁਜ ਦਰਿਆ ਦੇ?
ਬਿਲਕੁਲ ਠੀਕ ਆ ਜੀ। ਮੈਂ ਹਫ਼ਤਾ ਪਹਿਲਾਂ ਆਇਆ ਤਾ ਜੀ।
ਹਾਂਜੀ।
ਹਫ਼ਤਾ ਪਹਿਲਾਂ ਥੋੜ੍ਹਾ ਜਿਹਾ ਪਰਲੇ ਪਾਸੇ ਨੂੰ ਹੋਇਆ ਜੀ, ਦੋ ਕਿੱਲਿਆਂ ਦੇ ਥੋੜ੍ਹਾ ਜਿਹਾ ਪਰਲੇ ਪਾਸੇ ਨੂੰ ਹੋਇਆ, ਬਾਕੀ ਠੀਕ ਆ ਜੀ।
ਨਹੀਂ, ਜਿੱਦਾਂ ਫੇਸਬੁੱਕ ਤੇ ਅਕਸਰ ਆਪਾਂ ਨਿਊਜ਼ ਦੇਖ ਰਹੇ ਹਾਂ, ਤਿੰਨ ਚਾਰ ਦਿਨ ਤੋਂ ਲਗਾਤਾਰ ਖਬਰਾਂ ਆ ਰਹੀਆਂ ਜਿਹੜੀਆਂ ਫੇਕ ਨਿਊਜ਼ਾਂ ਆ ਰਹੀਆਂ, ਜਿੱਦਾਂ ਕਿ ਹੁਣ ਆਪਾਂ ਨੂੰ ਪਤਾ ਗੁਰਦਾਸਪੁਰ ਏਰੀਏ ਦੇ ਵਿੱਚ, ਤਰਨਤਾਰਨ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਹਾਲਾਤ ਆ ਬੜੇ ਨਾਜ਼ੁਕ ਬਣੇ ਹੋਏ ਆ, ਉੱਥੇ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਉਧਰਲੀਆਂ ਹੀ ਖਬਰਾਂ ਜਿਹੜੀਆਂ ਉਧਰਲੀਆਂ ਤਸਵੀਰਾਂ ਲੈ ਲੈ ਕੇ ਉਹਨਾਂ ਨੂੰ ਸਤਲੁਜ ਦਰਿਆ ਦੇ ਨਾਲ ਜੋੜਿਆ ਜਾਂਦਾ, ਵਿੱਚ ਰੋਪੜ ਦਾ ਨਾਮ ਪਾਇਆ ਜਾਂਦਾ ਕਿ ਰੋਪੜ ਦੇ ਕੋਲ ਪਿੰਡਾਂ ਦੇ ਵਿੱਚ ਬੰਨ੍ਹ ਟੁੱਟ ਗਿਆ। ਕੋਈ ਐਦਾਂ ਦਾ ਤਾਂ ਕੋਈ ਐਦਾਂ ਠੀਕ ਹੈ ਨਾ ਜੀ?
ਨਹੀਂ, ਬਿਲਕੁਲ ਨਹੀਂ, ਠੀਕ ਹੈ ਜੀ, ਨੋਰਮਲ ਚੱਲ ਰਿਹਾ ਜੀ।
ਇੱਥੇ ਨੋਰਮਲ ਚੱਲ ਰਿਹਾ। ਸੋ ਦੋਸਤੋ, ਕੋਈ ਐਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ ਹੈ, ਕਿਉਂਕਿ ਲਗਾਤਾਰ ਸਾਨੂੰ ਬਾਹਰ ਦੀਆਂ ਕੰਟਰੀਆਂ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਜਿਹੜੇ ਸਾਡੇ ਐਨ ਆਰ ਆਈ ਵੀਰ ਬਾਹਰ ਬੈਠੇ ਆ, ਬਹੁਤ ਉਹਨਾਂ ਦੇ ਅੰਦਰ ਇੱਕ ਚਿੰਤਾ ਦਾ ਮਾਹੌਲ ਬਣਿਆ ਹੋਇਆ ਸੀ। ਲਗਾਤਾਰ ਫੋਨ ਆ ਰਹੇ ਆ ਕਿ ਭਾਈ ਤੁਹਾਡੇ ਬੇਲੇ ਦਾ ਕਿਆ ਹਾਲ ਆ ਜਾਂ ਬੇਲੇ ਦੇ ਲਾਗਦੇ ਪਿੰਡਾਂ ਦਾ ਕਿਆ ਹਾਲ ਆ। ਸੋ ਐਦਾਂ ਦੀ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ ਆ ਬਾਈ ਜੀ। ਲਗਾਤਾਰ ਜਿਹੜੀਆਂ ਜਿਹੜੀਆਂ ਨਿਊਜ਼ ਆ ਰਹੀਆਂ, ਇਹ ਇਹ ਜਿਹੜੇ ਬਲੋਗਰ ਵੀਰ ਮੇਰੇ ਪਾ ਵੀ ਰਹੇ ਆ ਨਾ ਐਦਾਂ ਝੂਠੀਆਂ ਖਬਰਾਂ ਬਣਾ ਕੇ, ਸੋ ਨਾ ਪਾਓ, ਕਿਉਂਕਿ ਐਦਾਂ ਦੀਆਂ ਖਬਰਾਂ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਦੀਆਂ, ਇੱਕ ਚਿੰਤਾਜਨਕ ਖਬਰ ਬਣ ਕੇ ਸਾਹਮਣੇ ਆਉਂਦੀਆਂ, ਜਿਹਦੇ ਨਾਲ ਜਿਹੜੇ ਪ੍ਰਦੇਸ਼ਾਂ ਦੇ ਵਿੱਚ ਲੋਕ ਬੈਠੇ ਆ ਜਾਂ ਜਿਹੜੇ ਬੰਨਾਂ ਦੇ ਨਾਲ ਨਾਲ ਪਿੰਡ ਲੱਗਦੇ ਆ, ਉਹਨਾਂ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ, ਇੱਕ ਡਰ ਸਿਰਜਿਆ ਜਾਂਦਾ। ਸੋ ਐਦਾਂ ਦੀਆਂ ਖਬਰਾਂ ਨਾ ਪਾਈਆਂ ਜਾਣ ਬਾਈ ਜੀ, ਹੱਥ ਜੋੜ ਕੇ ਬੇਨਤੀ ਆ। ਬਾਕੀ ਜਿਹੜੇ ਮੇਰੇ ਵੀਰ ਲਗਾਤਾਰ ਇਸ ਤਰ੍ਹਾਂ ਦੀਆਂ ਫੇਕ ਨਿਊਜ਼ਾਂ ਦੇਖ ਕੇ ਡਰ ਦੇ ਮਾਹੌਲ ਵਿੱਚ ਸੀਗੇ, ਜਿਨ੍ਹਾਂ ਨੂੰ ਚਿੰਤਾ ਬਣੀ ਹੋਈ ਸੀ ਕਿ ਸ਼ਾਇਦ ਰੋਪੜ ਦੇ ਨਾਲ ਜਿਹੜਾ ਸਤਲੁਜ ਲੱਗਦਾ ਜਾਂ ਫਿਰ ਜਿਹੜੇ ਨਾਲ ਪਿੰਡ ਲੱਗਦੇ ਆ ਸ਼ਾਇਦ ਉਹ ਖਤਰੇ ਵਿੱਚ ਆ, ਸੋ ਐਦਾਂ ਦੀ ਕੋਈ ਗੱਲ ਨਹੀਂ ਆ ਬਾਈ ਜੀ। ਤੇ ਆ ਤੁਸੀਂ ਇੱਧਰਲਾ ਦੇਖ ਸਕਦੇ ਆ, ਆ ਮੈਂ ਇਸ ਟਾਈਮ ਇਸ ਜਗ੍ਹਾ ਤੇ ਖੜਾ ਕਿ ਜਦੋਂ ਦਰਿਆ ਪੂਰਾ ਭਰ ਕੇ ਆਂਦਾ ਏ, ਇਸ ਜਗ੍ਹਾ ਤੇ ਵੀ ਪਾਣੀ ਚੱਲਦਾ ਹੁੰਦਾ ਜਿਸ ਵਕਤ ਖਤਰੇ ਦਾ ਮਾਹੌਲ ਹੁੰਦਾ ਏ। ਲੇਕਿਨ ਇਸ ਵਕਤ ਕੋਈ ਐਦਾਂ ਦੀ ਕੋਈ ਚਿੰਤਾ ਵਾਲੀ ਗੱਲ ਨਹੀਂ ਆ, ਬਿਲਕੁਲ ਨੋਰਮਲ ਸਥਿਤੀ ਆ। ਜੋ ਵੀ ਹੈ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਆ ਜੀ, ਕੋਈ ਇਸ ਤਰ੍ਹਾਂ ਦੇ ਖਤਰੇ ਵਾਲੀ ਗੱਲ ਨਹੀਂ ਆ। ਬਾਕੀ ਅਸੀਂ ਅਰਦਾਸ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਇਹ ਖਵਾਜੇ ਪੀਰ ਦਾ ਕਹਿਰ ਹੋਇਆ ਏ, ਸੋ ਖਵਾਜਾ ਪੀਰ ਜੀ ਦੇ ਇਸ ਵਕਤ ਅਸੀਂ ਦਰਗਾਹ 'ਚ ਖੜੇ ਹਾਂ, ਇਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਜੋ ਵੀ ਗਲਤੀ ਹੋਈ ਹੈ, ਕਿਸੇ ਤੋਂ ਵੀ ਗਲਤੀ ਹੋਈ ਆ, ਉਹਨੂੰ ਬਖਸ਼। ਸੋ ਜਿਹੜੇ ਲੋਕ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਆ, ਉਹਨਾਂ ਨੂੰ ਬਖਸ਼। ਸੋ ਜਿੱਥੋਂ ਆਇਆ ਉੱਥੇ ਹੀ ਚੱਲ ਜਾ। ਸੋ ਇਹ ਬਹੁਤ ਚਿੰਤਾ ਦਾ ਇਸ ਵਕਤ ਵਿਸ਼ਾ ਬਣਿਆ ਹੋਇਆ ਕਿ ਜਿਹੜੀਆਂ ਬਰਸਾਤਾਂ ਹੋ ਰਹੀਆਂ ਗੁਰਦਾਸਪੁਰ ਏਰੀਆ, ਤਰਨਤਾਰਨ ਏਰੀਆ ਔਰ ਜਿੱਥੇ ਜਿੱਥੇ ਵੀ ਹੜ੍ਹ ਆਏ ਹੋਏ ਆ, ਬਾਈ ਜੀ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦੇ ਕਿਆ ਹਾਲ ਆ। ਸੋ ਜਿਹੜੇ ਝੂਠੀਆਂ ਖਬਰਾਂ ਫੈਲਾ ਰਹੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਐਦਾਂ ਦੀਆਂ ਖਬਰਾਂ ਫੈਲਾਏ ਤੇ ਸਿਰਫ ਚੰਦ ਕੁ ਵਿਊਆਂ ਲਈ ਤੁਸੀਂ ਐਦਾਂ ਦੀਆਂ ਫੇਕ ਨਿਊਜ਼ਾਂ ਜਿਹੜੀਆਂ ਪ੍ਰਕਾਸ਼ਿਤ ਕਰ ਰਹੇ ਆ, ਕੋਈ ਫਾਇਦਾ ਨਹੀਂ ਆ। ਉਹਦੇ ਨਾਲ ਸਿਰਫ ਇੱਕ ਡਰ ਬਣ ਰਿਹਾ ਹੈ, ਹੋਰ ਕੁਝ ਨਹੀਂ ਆ। ਲੋਕ ਦਹਿਸ਼ਤ ਦੀ ਮਾਹੌਲ ਵਿੱਚ ਜੀ ਰਹੇ ਆ। ਸੋ ਐਦਾਂ ਦੀਆਂ ਖਬਰਾਂ ਨਾ ਪ੍ਰਕਾਸ਼ਿਤ ਕੀਤੀਆਂ ਜਾਣ। ਬਾਕੀ ਆ ਤੁਸੀਂ ਦੇਖ ਲਓ ਜੀ, ਇਹ ਲਾਈਵ ਤਸਵੀਰਾਂ ਏ ਅੱਜ ਅਠਾਈ ਅੱਠ ਦਿਨ ਵੀਰਵਾਰ, ਅਠਾਈ ਅੱਠ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੀਆਂ ਲਾਈਵ ਤਸਵੀਰਾਂ ਆ। ਤੁਸੀਂ ਦਰਿਆ ਦਾ ਪਾਣੀ ਦੇਖ ਰਹੇ ਹੋ ਜੀ, ਇਹ ਸਤਲੁਜ ਦਰਿਆ ਏ ਜਿਹੜਾ ਦੋਦਪੁਰ ਤੇ ਬੰਨ੍ਹ ਆ, ਦੋਦਪੁਰ ਤੇ ਬੰਨ੍ਹ ਤੋਂ ਮੈਂ ਤਸਵੀਰਾਂ ਦਿਖਾ ਰਿਹਾ। ਸੋ ਕੋਈ ਐਦਾਂ ਦੀ ਗੱਲ ਨਹੀਂ ਹੈ, ਲੇਕਿਨ ਹਾਂ ਪਾਣੀ ਵਧਿਆ ਜ਼ਰੂਰ ਹੈ ਜੀ, ਪਹਿਲਾਂ ਨਾਲੋਂ ਪਾਣੀ ਤਿੰਨ ਗੁਣਾ ਚਾਰ ਗੁਣਾ ਵੱਧ ਜ਼ਰੂਰ ਹੈਗਾ, ਜਿੱਦਾਂ ਨੋਰਮਲ ਪਾਣੀ ਅੱਗੇ ਚੱਲਦਾ ਹੁੰਦਾ ਹੈ ਜੀ।
ਸੈਂਟਰ 'ਚ ਬਿਲਕੁਲ ਸੈਂਟਰ 'ਚ ਚੱਲਦਾ, ਬਿਲਕੁਲ ਸੈਂਟਰ 'ਚ ਚੱਲਦਾ ਇਸ ਟਾਈਮ।
ਹਾਂਜੀ, ਇਸ ਵਕਤ ਦਰਿਆ ਸੈਂਟਰ ਵਿੱਚ ਚੱਲ ਰਿਹਾ, ਸੋ ਐਦਾਂ ਕੋਈ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ ਜੀ। ਸੋ ਦੇਖ ਲਓ ਜੀ। ਸੋ ਇਸ ਵੀਡੀਓ ਨੂੰ ਦੋਸਤੋ ਵੱਧ ਤੇ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਖਬਰ ਸਾਰਿਆਂ ਤੱਕ ਪ੍ਰਕਾਸ਼ਿਤ ਹੋ ਸਕੇ, ਸਾਰਿਆਂ ਤੱਕ ਪਹੁੰਚ ਸਕੇ। ਸੋ ਜਿਹੜੇ ਫੇਕ ਨਿਊਜ਼ਾਂ ਚਲਾ ਰਹੇ ਆ, ਉਹਨਾਂ ਤੇ ਮੂੰਹ ਤੇ ਇੱਕ ਕਰਾਰੀ ਚਪੇੜ ਵੱਜ ਸਕੇ, ਜਿਹੜੇ ਝੂਠੀਆਂ ਖਬਰਾਂ ਚਲਾ ਰਹੇ ਆ ਕਿ ਰੋਪੜ ਦੇ ਨਾਲ ਤੇ ਸਤਲੁਜ ਦਾ ਬੰਨ੍ਹ ਟੁੱਟ ਗਿਆ ਜਾਂ ਪਿੰਡਾਂ 'ਚੋਂ ਬੰਨ੍ਹ ਟੁੱਟ ਗਿਆ। ਇਹ ਬਿਲਕੁਲ ਝੂਠੀ ਖਬਰ ਆ, ਕੋਈ ਐਦਾਂ ਦੀ ਗੱਲ ਨਹੀਂ ਆ। ਆ ਜਿਹੜੀਆਂ ਤਸਵੀਰਾਂ, ਇਹ ਸੱਚੀਆਂ ਤਸਵੀਰਾਂ ਜੀ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।